ਇੱਕ ਮਾਈ ਛੇਵੇਂ ਪਾਤਸ਼ਾਹ ਕੋਲ ਰੋਜ਼ ਆ ਕੇ ਬੇਨਤੀ ਕਰਿਆ ਕਰੇ, ਮਹਾਰਾਜ ਮੈਂ ਬੜੀ ਗਰੀਬਣੀ ਆਂ, ਮੇਰੇ ਕੋਲ ਧਨ ਨਹੀਂ ਹੈ, ਮਹਾਰਾਜ ਮੇਰੇ ਘਰ ਪੁੱਤਰ ਵੀ ਨਹੀਂ ਹੈ, ਮਹਾਰਾਜ ਮੇਰੇ ਘਰ ਦੁੱਧ ਵੀ ਨਹੀਂ ਹੈ। ਰੋਜ਼ ਹੀ ਨਵੀਂ ਮੰਗ ਮੰਗਿਆ ਕਰਿਆ। ਛੇਵੇਂ ਪਾਤਸ਼ਾਹ ਕਹਿੰਦੇ, ਮਾਈ ਤੇਰੀ ਤਾਂ ਰੋਜ਼ ਨਵੀਂ ਮੰਗ ਹੁੰਦੀ ਹੈ, ਇੱਕ ਮੰਗ ਲੈ, ਜੋ ਮੰਗਣਾ ਤੈਨੂੰ ਦੇ ਦਿਆਂਗੇ। ਇੱਕ ਮੰਗ ਮੰਗ ਲੈ, ਜੋ ਮੰਗੇਗੀ ਤੈਨੂੰ ਦੇ ਦਿਆਂਗੇ। ਇਹ ਸਿਆਣੀਆਂ ਬੜੀਆਂ ਹੁੰਦੀਆਂ ਮਾਈਆਂ। ਉਹ ਮਾਈ ਸਿਆਣੀ ਬੜੀ ਸੀ, ਕਹਿੰਦੀ, ਮਹਾਰਾਜ ਇੱਕੋ ਹੀ ਮੰਗਾਂਗੀ ਤੇ ਕਿਰਪਾ ਕਰ ਦਿਓ। ਕਹਿੰਦੇ, ਚੰਗਾ ਮਾਈ ਮੰਗ ਲੈ, ਮੰਗੀਂ ਪਰ ਇੱਕੋ ਹੀ। ਕਹਿੰਦੇ, ਚੰਗਾ ਮਹਾਰਾਜ। ਸੱਚੇ ਪਾਤਸ਼ਾਹ, ਮੈਂ ਮਾਲਾ ਲੈ ਕੇ ਬੈਠੀ ਹੋਵਾਂ, ਆਪਣੀ ਨੂੰਹ ਨੂੰ ਸੋਨੇ ਦੀ ਮਧਾਣੀ ਨਾਲ ਦੁੱਧ ਰਿੜਕਦੀ ਦੇਖਾਂ। ਇੱਕੋ ਹੀ ਮੰਗਿਆ, ਛੱਡਿਆ ਵੀ ਕੱਖ ਨਹੀਂ। ਦੇਖ ਲਓ, ਰਿਜ਼ਕ ਵੀ ਮੰਗ ਲਿਆ, ਨੂੰਹ ਵੀ ਮੰਗ ਲਈ, ਪੁੱਤਰ, ਮਾਲਾ ਨਾਮ ਵੀ ਮੰਗ ਲਿਆ, ਤੇ ਸੋਨੇ ਦੀ ਮਧਾਣੀ ਨਾਲ ਦੁੱਧ ਰਿੜਕਦੀ ਦੇਖਾਂ, ਦੁੱਧ ਵੀ ਮੰਗ ਲਿਆ। ਦੇਖ, ਅਕਲੀਂ ਸਾਹਿਬ ਸੇਵੀਐ, ਅਕਲੀਂ ਪਾਈਐ ਮਾਨ। ਮੰਗਣਾ ਹੀ ਨਹੀਂ ਆਉਂਦਾ ਕਈਆਂ ਨੂੰ ਤਾਂ, ਮੰਗੀਦਾ ਕੀ ਹੈ? ਜੇ ਮੰਗਣਾ ਹੈ ਤਾਂ ਬਾਈ ਗੁਰੂ ਤੋਂ ਇੱਕੋ ਹੀ ਚੀਜ਼ ਮੰਗ ਲਓ, ਸਾਰਾ ਕੁਝ ਮਿਲ ਜਾਏਗਾ।
ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ।